ਨੀ ਨਾ ਜਾਨੀ ਗੋਰੀਏ, ਮੈਨੂੰ ਖੂਹਾ ਦੱਸ ਦੇ ਨੀ। ਵੇ ਢੋਲਾ ਵੇ ਬਈ ਮੀਆਂ, ਵੇ ਢੋਲਾ ਵੇ ਬਈ ਮੀਆਂ, ਮੈਨੂੰ ਮਟਕਾ ਦੱਸ ਦੇ। ਉਹ ਤਾਂ ਕਲਰੀ ਫੁੱਟ ਗਈ ਵੇ, ਵੇ ਢੋਲਾ ਵੇ ਬਈ ਮੀਆਂ, ਉਹ ਤਾਂ ਕਲਰੀ ਫੁੱਟ ਗਈ ਵੇ, ਵੇ ਢੋਲਾ ਵੇ ਬਈ ਮੀਆਂ, ਮੈਨੂੰ ਫਿਕਰ ਨੀ। ਨਾ ਜਾਨੀ ਗੋਰੀਏ, ਮੈਨੂੰ ਫਿਕਰੇ ਦੱਸ ਦੇ ਨੀ। ਨੀ ਨਾ ਜਾਨੀ ਗੋਰੀਏ, ਉਹ ਤਾਂ ਬਾਲਕ ਲਾਈ ਵੇ, ਵੇ ਢੋਲਾ ਵੇ ਬਈ, ਨੀ ਨਾ ਜਾਨੀ ਗੋਰੀਏ, ਉਹ ਤਾਂ ਜਾਜੀ ਚੜ੍ਹ ਗਏ ਵੇ, ਵੇ ਢੋਲਾ ਵੇ ਬਈ ਮੀਆਂ, ਉਹ ਤਾਂ ਜੀ ਚੜ੍ਹ ਗਏ ਵੇ ਢੋਲਾ ਵੇ ਭਾਈ ਮਾਲੀਆਂ ਬਾਬੁਲ ਸ਼ਾਮ ਸਈਆ ਬਾਬੁਲ ਸ਼ਾਮ ਸ਼ਾਮ ਰੋਵੇ।
ਪੀਂਘ ਅੰਬਰੀਂ ਦੁਪੱਟਾ ਜਿਵੇਂ ਤੇਰਾ ਸੱਤ ਰੰਗਾ, ਪੀਂਘ ਅੰਬਰੀਂ ਦੁਪੱਟਾ ਜਿਵੇਂ ਤੇਰਾ ਸੱਤ ਰੰਗਾ। ਮਹਿੰਦੀ ਰੰਗੇ ਸੁਪਨੇ ਦੀ ਕਣਸੋਹ ਵਰਗੀ, ਮਹਿੰਦੀ ਰੰਗੇ ਸੁਪਨੇ ਦੀ ਕਣਸੋਹ ਵਰਗੀ, ਨੀ ਤੂੰ ਕੁੜੀਐ ਕੁੜੀਐ ਤੂੰ ਕੁੜੀਐ ਨੀ ਲੋਅ ਵਰਗੀ, ਨੀ ਤੂੰ ਕੁੜੀਐ ਕੁੜੀਐ ਨੀ ਕੁੜੀਐ ਤੂੰ ਲੋਅ ਵਰਗੀ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਜ਼ੋਰਦਾਰ ਤਾੜੀਆਂ ਜੀ।
ਵਿਛੋੜੇ ਪਾਵੇ ਮਾਂ ਵੀਰ ਇਕੱਠੀਆਂ ਕਰੇ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਗੁੱਸੇ ਰਹਿ ਜਾ ਰਾਜੀ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਗੁੱਸੇ।
ਵੱਟ ਪਵਾਉਂਦੀ ਆਂ ਮੈਂ ਰੇਸ਼ਮ ਦੀਆਂ ਡੋਰਾਂ, ਵੱਟ ਪਵਾਉਂਦੀ ਆਂ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ ਅੱਖਾਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ, ਕਰੀਸਾ ਆਉਂਦਾ ਆਉਂਦਾ ਅੱਖਾਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ ਪਛਾਣਦੀ ਆਂ ਟੋਰਾ ਏ।
ਮਾਂ ਪਿਓ ਤੁਸੀਂ ਧੀਆਂ ਵੇ ਪਾਲੀਆਂ, ਪੁੱਤਾਂ ਬਰੋਬਰ ਨੂੰ ਅਗਲੇ ਕਰੇ ਨਾ ਚੱਕਿਆ ਕਰੋ ਸਾਨੂੰ। ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡੇ।
ਕਰੇ ਕਦੋਂ ਜ਼ਿੰਦਗੀ ਵਿਛੋੜੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ।
ਸੋ ਅੱਜ ਦਾ ਜੋ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ, ਮਿਊਜ਼ਿਕ ਪੁਆਇੰਟ ਅਫੀਸ਼ੀਅਲ ਇਸ ਚੈਨਲ ਤੇ ਚੱਲ ਰਹੇ ਸਾਰੇ, ਇਹਨੂੰ ਸਬਸਕ੍ਰਾਈਬ ਕਰ ਲਓ ਤੇ ਦੇਖ ਲਓ ਆਪੋ ਆਪਣੇ ਮੋਬਾਈਲਾਂ ਤੇ। ਔਰ ਸਾਡੇ ਦਰਮਿਆਨ ਸਾਡੇ ਅੱਜ ਦੇ ਮੁੱਖ ਮਹਿਮਾਨ, ਅੱਛਾ, ਤੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ। ਸੋ ਇਧਰ ਸਾਡੇ ਔਰਤ ਦੇਸ਼ ਦੀ ਆਵਾਜ਼ ਤੋਂ ਗਰੁੱਪ ਤੋਂ ਸਾਡੇ ਮੈਡਮ ਹਰਮਨ ਸ਼ਰਮਾ ਜੀ ਅਤੇ ਹੋਰ ਵੀ ਬਹੁਤ ਸਾਰੇ ਸੱਜਣ ਪਹੁੰਚੇ ਨੇ। ਉਧਰ ਸਾਡੇ ਬਾਊਂਸਰ ਵੀਰ ਸੰਧੂ ਬਾਊਂਸਰ ਅਤੇ ਬਾਈ ਗੋਬਿੰਦਪੁਰਾ ਤੋਂ ਸਾਡਾ ਇਹਨਾਂ ਨੂੰ, ਸਾਡੇ ਨਾਲ ਇਹਨਾਂ ਦਾ ਬਹੁਤ ਸਾਰਾ ਸਹਿਯੋਗ ਹੈ ਜੀ, ਬਹੁਤ ਸਾਰਾ ਸਹਿਯੋਗ ਦੇ ਰਹੇ ਨੇ ਵੀਰ, ਪੂਰੀ ਦੇਖ ਰੇਖ ਕਰ ਰਹੇ ਨੇ ਬਹੁਤ।
ਵਾਲਾ ਪੱਟਾ ਤਾਰੋ ਨੇ।
ਨੀ ਮੈਂ ਨੱਚ ਲੈਨੀ ਆਂ, ਨੀ ਮੈਂ ਗਾ ਲੈਨੀ ਆਂ, ਨੀ ਮੈਂ
ਵਿਛੋੜੇ ਪਾਵੇ ਮਾਂ ਵੀਰ ਇਕੱਠੀਆਂ ਕਰੇ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ।
ਮੁੰਡਿਆ ਗੁੱਸੇ ਰਹਿ ਜਾ ਰਾਜੀ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਗੁੱਸੇ
ਹੋ ਗਿਆ। ਵੇ ਕੋਈ ਆਉਂਦਾ ਆਉਂਦਾ, ਤੇਰੀ ਸਾਹ ਆਉਂਦਾ ਆਉਂਦਾ, ਅੱਖੋਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ ਪਛਾਣਦੀ ਆਂ ਤੋਰਾ।
ਹੱਥ ਕੱਢੀ ਦਾ ਬੁਣਿਆ ਕੱਪੜਾ ਸੂਟ ਸਵਾ ਕੇ ਪਾਇਆ, ਬਸ ਉਸੇ ਦਿਨ ਤੋਂ ਮੜਕ ਜਿਹੀ ਹੋ ਗਈ ਹੋਰ ਪੰਜਾਬਣ ਦੀ। ਬਸ ਉਸੇ ਦਿਨ ਤੋਂ ਹੋ ਗਈ ਮੜਕ ਜਿਹੀ ਹੋਰ ਪੰਜਾਬਣ ਦੀ। ਵੇ ਸਿੱਖ ਲੈ ਕਲੈਰੀਆ ਮੋਰਾ, ਤੁਰਨਾ ਤੋਰ ਪੰਜਾਬਣ ਦੀ। ਵੇ ਸਿੱਖ ਲੈ ਕਲੈਰੀਆ ਮੋਰਾ, ਤੁਰਨਾ ਤੋਰ ਪੰਜਾਬਣ ਦੀ।